ਆ ਕੱਢ ਲੈ ਇਹਨੂੰ ਹੈੱਡਫੋਨ ਵਿੱਚੋਂ।
ਭੇਜੋ ਇਹਨਾਂ ਨੂੰ ਭਾਈ, ਭੇਜੋ ਇਹਨਾਂ ਨੂੰ।
ਬੋਲੀ।
ਜਿਹੜੇ ਇੱਥੇ ਪਾਰਕ ਦੇ ਵਾਸਤੇ M L A ਸਾਡੇ ਨਰਿੰਦਰ ਕੌਰ ਭਰਾ ਜੀ ਲੱਡੂ ਧਰ ਕੇ ਨੀਂਹ ਪੱਥਰ ਰੱਖ ਕੇ ਗਏ ਸੀਗੇ, ਉਹ ਅੱਜ ਪਾਰਕ ਆ ਜਿਹੜਾ ਕੰਪਲੀਟ ਹੋ ਗਿਆ। ਉਹਦੇ ਲਈ ਦੁਬਾਰੇ ਫੇਰ ਤੋਂ ਤੁਹਾਨੂੰ ਲੱਡੂ ਖਵਾਉਣ ਦੇ ਲਈ ਇੱਥੇ ਪਾਰਕ ਦੇ ਵਿੱਚ ਬੁਲਾਇਆ ਜਾ ਰਿਹਾ ਹੈਗਾ। ਸੋ ਬੇਨਤੀ ਹੈ ਜੀ, ਜਿਹੜੇ ਇਹ ਆਪਣਾ ਮਹੱਲਾ ਵਾਸੀ ਨੇਗੇ, ਉਹਨਾਂ ਨੂੰ ਬੇਨਤੀ ਹੈ ਜੀ, ਆਪਣਾ ਉਰੇ ਆ ਜਾਓ, ਨਾਲੇ ਲੱਡੂ ਖਾ ਜਾਓ, ਨਾਲੇ ਪਾਰਕ ਦੇ ਵਿੱਚ ਠੰਡੀ ਠੰਡੀ ਹਵਾ ਦਾ ਨਜ਼ਾਰਾ ਲੈ ਜਾਓ। ਦੇਖੋ, ਤੁਹਾਨੂੰ ਬੇਨਤੀ ਹੈ ਜੀ, ਫੁੱਲ ਬੂਟੇ ਲੱਗੇ ਹੋਏ ਨੇ, ਪਾਣੀ ਟਾਈਮ ਦੇ ਨਾਲ ਪਾ ਦਿਆ ਕਰੋ। ਕਈ ਵਾਰੀ ਲਾਈਟ ਨਹੀਂ ਆਉਂਦੀ ਤਾਂ ਪਾਣੀ ਦੀ ਬਾਲਟੀ ਭਰ ਕੇ ਪਾ ਦਿਆ ਕਰੋ ਜੀ, ਕਿਉਂਕਿ ਬੂਟੇ ਹਲੇ ਤਾਜ਼ੇ ਤਾਜ਼ੇ ਲੱਗੇ ਹੋਏ ਨੇ, ਮੁਰਝਾ ਨਾ ਜਾਣ, ਸੁੱਕ ਨਾ ਜਾਣ। ਇਹ ਬੇਨਤੀ ਹੈ ਜੀ ਤੁਹਾਨੂੰ ਅਜੀਤ ਨਗਰ ਦੇ ਵਿੱਚ ਪਾਣੀ ਵਾਲੀ ਟੈਂਕੀ ਤੇ ਆਜੋ ਭਾਈ, ਆਜੋ, ਛੇਤੀ ਆਜੋ, ਫਿਰ ਲੱਡੂ ਸੁੱਕ ਜਾਣਗੇ। ਪਹਿਲਾਂ ਗਿਆਰਾਂ ਮਾਰਚ ਵਾਲੇ ਰੱਖੇ ਹੋਏ ਨੇ, ਹਲੇ ਉਹ ਪਏ ਨੇਗੇ। ਠੀਕ ਹੈ ਜੀ, ਹੁਣ ਤੁਹਾਨੂੰ ਦੁਬਾਰੇ ਤਾਜ਼ੇ ਲੱਡੂ ਹੋਰ ਖਵਾਉਣੇ ਆ, ਆਜੋ। ਹੋਊਗਾ ਕੰਮ।
ਚੱਲ।
ਹਾਂਜੀ, ਅਸੀਂ ਦੱਸਣਾ ਚਾਹੁੰਦੇ ਹੈਗੇ ਵੀ ਜਿਹੜਾ ਅਜੀਤ ਨਗਰ ਦੇ ਵਿੱਚ ਗਿਆਰਾਂ ਮਾਰਚ ਨੂੰ ਸਾਡੇ ਮਾਣਯੋਗ M L A Narendra Kaur Bhara ਜੀ, ਜਿਨ੍ਹਾਂ ਨੂੰ ਉਰੇ ਪਹਿਲਾਂ ਮੰਗ ਪੱਤਰ ਦਿੱਤਾ ਸੀਗਾ ਇਹ ਅ, ਪਾਰਕ ਬਣਾਉਣ ਦੇ ਲਈ ਅਜੀਤ ਨਗਰ ਦੇ ਵਿੱਚ ਪਾਣੀ ਵਾਲੀ ਟੈਂਕੀ ਤੇ, ਤੇ ਜਿਹੜਾ ਇਹ ਮੰਗ ਪੱਤਰ ਦਿੱਤਾ ਸੀਗਾ ਦੋ ਹਜ਼ਾਰ ਬਾਈ ਅੱਠ ਅਠਾਰਾਂ ਨੂੰ ਦਿੱਤਾ ਸੀ। ਅਹ ਜਿਹੜੇ ਹੈਗੇ ਨੇਗੇ ਐਮਐਲਏ ਸਾਹਿਬ, ਜਦੋਂ ਨੀਂਹ ਪੱਥਰ ਰੱਖ ਕੇ ਗਏ ਸੀਗੇ ਉਰੇ ਅਜੀਤ ਨਗਰ ਦੇ ਵਿੱਚ, ਆਹ ਲੱਡੂ ਰੱਖ ਕੇ ਉਰੇ ਕੰਮ ਸ਼ੁਰੂ ਕਰਕੇ ਗਏ ਸੀਗੇ, ਨੀਂਹ ਪੱਥਰ ਰੱਖਿਆ ਗਿਆ ਸੀ। ਤੇ ਆਹ ਦੋ ਇੱਟਾਂ ਨੇਗੀਆਂ ਜਿਹੜੀਆਂ ਜਿਨ੍ਹਾਂ ਤੇ ਖੰਮਣੀ ਬੰਨ੍ਹ ਕੇ ਕੰਮ ਸ਼ੁਰੂ ਕੀਤਾ ਗਿਆ ਸੀ ਅਜੀਤ ਨਗਰ ਦੇ ਵਿੱਚ ਪਾਣੀ ਵਾਲੀ ਟੈਂਕੀ ਤੇ ਪਾਰਕ ਦਾ ਤੇ ਚਾਰ ਦੀਵਾਰੀ ਦਾ। ਪਰ ਦੱਸਣਾ ਚਾਹੁੰਦੇ ਆਂਗੇ ਵੀ ਆਹ ਲੱਡੂ ਪਏ ਪਏ ਉਰੇ ਸੁੱਕ ਗਏ। ਆਜੋ ਭਾਈ ਆਜੋ, ਐਮਐਲਏ ਵਾਲੇ ਲੱਡੂ ਖਾ ਜਾਓ ਭਾਈ, ਪਾਰਕ ਵਾਲੇ ਲੱਡੂ ਖਾ ਜਾਓ, ਆਜੋ। ਇਹ ਜਿਹੇ ਲੱਡੂ ਕਿਸੇ ਕਿਸੇ ਨੂੰ ਨਸੀਬ ਹੁੰਦੇ ਨੇ। ਆਜੋ ਆਜੋ। ਖਾਣੇ ਭਾਈ? ਹਾਂਜੀ, ਹੱਥ ਖੜੇ ਕਰਕੇ ਕਹਿੰਦੇ ਐਮਐਲਏ ਸਾਹਿਬ ਵਾਲੇ ਲੱਡੂ ਨਹੀਂ ਖਾਣੇ ਅਸੀਂ ਨੇ। ਤੇ ਬੇਨਤੀ ਹੈ ਜੀ, ਜਿਹੜਾ ਇਹ
ਚੱਲ।
ਸਾਡਾ ਇੱਕ
ਜਿੰਦਾਬਾਦ, ਜਿੰਦਾਬਾਦ,
ਸਾਡਾ ਇੱਕ ਸੰਗਰੂਰ ਪ੍ਰਸ਼ਾਸਨ ਸੰਗਰੂਰ ਪ੍ਰਸ਼ਾਸਨ ਗੱਲ ਨਹੀਂ ਸੁਣਦੇ, ਗੱਲ ਨਹੀਂ ਸੁਣਦੇ, ਪਾਰਕ ਨਹੀਂ ਬਣਾਉਂਦੇ, ਪਾਰਕ ਨਹੀਂ ਬਣਾਉਂਦੇ, ਖਾਲੀ ਲੱਡੂ ਖਵਾਉਂਦੇ, ਖਾਲੀ ਲੱਡੂ ਖਵਾਉਂਦੇ, ਪਾਰਕ ਨਹੀਂ ਬਣਾਉਂਦੇ।
ਮੁਰਦਾਬਾਦ, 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 ਮੁਰਦਾਬਾਦ।
ਆ ਦੇਖ ਲਓ ਜੀ, ਸਾਡੇ ਪਾਰਕ ਦੇ ਵਿੱਚ ਅੱਜ ਅਜੀਤ ਨਗਰ ਦੇ ਵਿੱਚ ਪਾਰਕ ਦਾ ਕੰਮ ਕੰਪਲੀਟ ਹੋਣ ਦੀ ਖੁਸ਼ੀ ਦੇ ਵਿੱਚ ਅਸੀਂ ਵੀ ਇੱਥੇ ਲੱਡੂ ਲੈ ਕੇ ਆਏਗੇ, ਲੱਡੂ ਵੰਡ ਰਹੇ ਹੈਗੇ। ਇਹ ਉਹੀ ਲੱਡੂ ਨੇਗੇ ਗਿਆਰਾਂ ਮਾਰਚ ਵਾਲੇ। ਤੇ ਤੁਸੀਂ ਦੇਖ ਸਕਦੇ ਹੋਗੇ ਆਹ ਇੱਟਾਂ ਵੀ ਖੰਮਣੀ ਵਾਲੀਆਂ ਸਾਂਭ ਕੇ ਰੱਖੀਆਂ ਹੋਈਆਂ ਤੇ ਲੱਡੂ ਵੀ ਇੱਥੇ ਕੁਝ ਨਹੀਂ ਹੋਇਆ ਹੈਗਾ ਜੀ।
ਬੋਲਣਾ ਪੈਂਦਾ, ਕਰਨਾ ਪੈਂਦਾ, ਫਿਰ ਸਰਕਾਰਾਂ ਦੇ ਕੰਨਾਂ ਤੇ ਤੱਕ।
ਫੋਟੋਆਂ ਦਿਖਾਈ ਤਾਰੇ ਬਾਈ ਸਾਰੇ ਫੋਟੋਆਂ ਦਿਖਾਈ।